ਫਾਦਰ ਆਰਨੇਟੀ ਦਾਅਵਾ ਕਰਦੇ ਨੇ ਕਿ ਉਹਨਾਂ ਨੇ ਪਾਸਟ ਦੇ ਵਿੱਚ ਜਾ ਕੇ ਆਪਣੀ ਇਸ ਮਸ਼ੀਨ ਦੇ ਨਾਲ ਖੁਦ ਦੇਖਿਆ ਹੈ ਯੀਸੂ ਮਸੀਹ ਨੂੰ ਸੂਲੀ ਦੇ ਉੱਪਰ ਚੜ੍ਹਦੇ ਹੋਏ, ਤੇ ਉਹਨਾਂ ਨੇ ਪਾਸਟ ਦੇ ਵਿੱਚ ਦਿੱਤੇ ਗਏ ਨਪੋਲੀਅਨ ਦੇ ਭਾਸ਼ਣਾਂ ਨੂੰ ਵੀ ਸੁਣਿਆ ਹੈ। ਅੱਜ ਦੀ ਇਸ ਵੀਡੀਓ ਦੇ ਵਿੱਚ ਤੁਸੀਂ ਦੇਖੋਗੇ ਕੈਮਰੇ ਦੇ ਵਿੱਚ ਕੈਦ ਹੋਏ ਦਸ ਅਜਿਹੇ ਹੈਰਾਨ ਕਰਨ ਵਾਲੇ ਪਲ ਜਿਨ੍ਹਾਂ ਨੂੰ ਦੇਖ ਕੇ ਲੋਕਾਂ ਦੇ ਹੋਸ਼ ਉੱਡ ਗਏ। ਐਕਸਪਰਟ ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਮੰਨਦੇ ਨੇ ਕਿ ਇਹ ਟਾਈਮ ਟਰੈਵਲ ਦਾ ਪੱਕਾ ਸਬੂਤ ਨੇ, ਟਾਈਮ ਟਰੈਵਲ ਦੁਨੀਆ ਦੇ ਵਿੱਚ ਹੈ। ਮਤਲਬ ਕਿ ਦੁਨੀਆ ਦੇ ਵਿੱਚ ਕੋਈ ਇਦਾਂ ਦੀ ਮਸ਼ੀਨ ਬਣ ਚੁੱਕੀ ਹੈ ਜਾਂ ਬਣ ਗਈ ਸੀ ਜਿਸ ਦੇ ਨਾਲ ਤੁਸੀਂ ਪਾਸਟ ਅਤੇ ਫਿਊਚਰ ਦੋਨਾਂ ਦੇ ਵਿੱਚ ਜਾ ਸਕਦੇ ਹੋ। ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਅਜਿਹੇ ਕੁਝ ਪ੍ਰੂਫ ਦਊਂਗਾ ਜਿਸ ਦੇ ਨਾਲ ਇਹ ਚੀਜ਼ ਪ੍ਰੂਵ ਹੋ ਜਾਂਦੀ ਹੈ ਕਿ ਟਾਈਮ ਟਰੈਵਲ ਇਸ ਦੁਨੀਆ ਦੇ ਵਿੱਚ ਹੈ। ਮਤਲਬ ਕਿ ਲੋਕ ਇੱਕ ਦੁਨੀਆ ਤੋਂ ਦੂਜੀ ਦੁਨੀਆ ਦੇ ਵਿੱਚ ਜਾ ਸਕਦੇ ਨੇ ਤੇ ਆ ਸਕਦੇ ਨੇ। ਸ਼ੁਰੂਆਤ ਕਰਦੇ ਹਾਂ ਸਨ ਉੱਨੀ ਸੌ ਅਠਾਈ ਦੀ, ਜਦੋਂ ਇਸ ਦੁਨੀਆ ਦੇ ਉੱਪਰ ਮੋਬਾਈਲ ਫੋਨ ਦਾ ਕੋਈ ਨਾਮੋ ਨਿਸ਼ਾਨ ਵੀ ਨਹੀਂ ਸੀ। ਚਾਰਲੀ ਚੈਪਲਿਨ ਦੀ ਫਿਲਮ ਦਾ ਪ੍ਰੀਮੀਅਰ ਹੁੰਦਾ ਹੈ ਤੇ ਫੋਟੋ ਦੇ ਵਿੱਚ ਇੱਕ ਅਜਿਹੀ ਔਰਤ ਕੈਦ ਹੋ ਜਾਂਦੀ ਹੈ ਜਿਸ ਨੇ ਸਾਰੀ ਦੁਨੀਆ ਨੂੰ ਸੋਚਾਂ ਦੇ ਵਿੱਚ ਪਾਤਾ। ਧਿਆਨ ਦੇ ਨਾਲ ਦੇਖੋ, ਇਸ ਫੋਟੋ ਦੇ ਵਿੱਚ ਔਰਤ ਨੇ ਆਪਣੇ ਕੰਨ ਦੇ ਉੱਪਰ ਕੋਈ ਚੀਜ਼ ਲਗਾਈ ਹੋਈ ਹੈ ਤੇ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਜਿਵੇਂ ਉਹ ਗੱਲ ਕਰ ਰਹੀ ਹੈ ਤੁਰੀ ਜਾਂਦੀ ਨਾਲ ਦੀ ਨਾਲ। ਉਸ ਦੀ ਬਾਡੀ ਲੈਂਗੁਏਜ, ਹੱਥਾਂ ਦਾ ਇਸ਼ਾਰਾ ਬਿਲਕੁਲ ਉਦਾਂ ਦਾ ਹੈ ਜਿੱਦਾਂ ਅੱਜ ਦੇ ਸਮੇਂ ਕੋਈ ਇਨਸਾਨ ਜਦੋਂ ਮੋਬਾਈਲ ਫੋਨ ਤੇ ਤੁਰਿਆ ਜਾਂਦਾ ਗੱਲ ਕਰ ਰਿਹਾ ਹੁੰਦਾ ਹੈ, ਬਿਲਕੁਲ ਉਹਦੇ ਵਰਗਾ। ਸਾਲ ਦੋ ਹਜ਼ਾਰ ਦਸ ਦੇ ਵਿੱਚ ਇਹ ਫੋਟੋ ਪਹਿਲੀ ਵਾਰ ਸਾਹਮਣੇ ਆਈ ਸੀ ਤੇ ਇਹ ਫੋਟੋ ਨੇ ਆਉਂਦੇ ਸਾਰ ਹੀ ਇੰਟਰਨੈਟ ਦੇ ਉੱਪਰ ਤਹਿਲਕਾ ਮਚਾਤਾ ਸੀ ਤੇ ਲੋਕਾਂ ਦਾ ਕਹਿਣਾ ਸੀ ਕਿ ਇਹ ਫੋਟੋ ਟਾਈਮ ਟਰੈਵਲ ਦਾ ਇੱਕ ਜਿਉਂਦਾ ਜਾਗਦਾ ਸਬੂਤ ਹੈ। ਇਸ ਤੋਂ ਅੱਗੇ ਚੱਲਦੇ ਹਾਂ ਤੇ ਗੱਲ ਕਰਦੇ ਹਾਂ ਅਮਰੀਕਾ ਨੇਵੀ ਨੇ ਜਿਹੜਾ ਇੱਕ ਪ੍ਰਯੋਗ ਕੀਤਾ ਸੀ ਆਪਣੇ ਸ਼ਿਪ ਦੇ ਉੱਪਰ, ਫਾਈਟਰ ਸ਼ਿਪ ਦੇ ਉੱਪਰ। ਉੱਨੀ ਸੌ ਤਰਤਾਲੀ ਦੇ ਵਿੱਚ ਅਮਰੀਕਾ ਨੇਵੀ ਦਾ ਇੱਕ ਜੰਗੀ ਜਹਾਜ਼ ਸੀ ਜਿਸ ਦਾ ਨਾਮ ਸੀ ਯੂ ਐਸ ਐਸ ਐਲਡਰਿਜ, ਤੇ ਇਹ ਸਮੁੰਦਰੀ ਜੰਗੀ ਜਹਾਜ਼ ਨੂੰ ਦੁਸ਼ਮਣ ਦੀ ਨਜ਼ਰਾਂ ਤੋਂ ਗਾਇਬ ਕਰਨ ਦੇ ਲਈ ਅਮਰੀਕਾ ਨੇਵੀ ਇੱਕ ਸੀਕ੍ਰੇਟ ਪ੍ਰਯੋਗ ਕਰਦੀ ਹੈ। ਅਮਰੀਕਨ ਨੇਵੀ ਜਦੋਂ ਇਸ ਜੰਗੀ ਜਹਾਜ਼ ਦੇ ਉੱਪਰ ਪ੍ਰਯੋਗ ਕਰਦੀ ਹੈ ਜਿਹੜਾ ਫਿਲਡੇਲਫੀਆ ਦੇ ਸਮੁੰਦਰ ਦੇ ਵਿੱਚ ਖੜਾ ਹੁੰਦਾ ਹੈ, ਪ੍ਰਯੋਗ ਤੋਂ ਬਾਅਦ ਇਹ ਜਹਾਜ਼ ਸਿੱਧਾ ਵਰਜੀਨੀਆ ਦੇ ਸਮੁੰਦਰ ਦੇ ਵਿੱਚ ਦਿਖਾਈ ਦਿੰਦਾ ਹੈ ਜਿਹੜਾ ਕਿ ਫਿਲਡੇਲਫੀਆ ਤੋਂ ਸੈਂਕੜੇ ਕਿਲੋਮੀਟਰ ਦੂਰ ਸੀ, ਤੇ ਨਾਲ ਦੀ ਨਾਲ ਇਹ ਜਹਾਜ਼ ਰਡਾਰ ਦੇ ਵਿੱਚੋਂ ਵੀ ਗਾਇਬ ਹੋ ਜਾਂਦਾ ਹੈ। ਵਰਜੀਨੀਆ ਦੇ ਵਿੱਚ ਕੁਝ ਸਮਾਂ ਦਿਖਾਈ ਦੇਣ ਤੋਂ ਬਾਅਦ ਵਾਪਸ ਇਹ ਜਹਾਜ਼ ਨੂੰ ਫਿਲਡੇਲਫੀਆ ਦੇ ਵਿੱਚ ਦੇਖਿਆ ਗਿਆ। ਵਰਜੀਨੀਆ ਦੇ ਸਮੁੰਦਰ ਦੇ ਵਿੱਚ ਜਦੋਂ ਇਹ ਜਹਾਜ਼ ਗਾਇਬ ਹੋ ਕੇ ਪਹੁੰਚ ਜਾਂਦਾ ਹੈ ਤਾਂ ਉੱਥੋਂ ਦਸ ਤੋਂ ਪੰਦਰਾਂ ਮਿੰਟ ਦੇ ਬਾਅਦ ਇਹ ਜਹਾਜ਼ ਵਾਪਸ ਫਿਲਡੇਲਫੀਆ ਦੇ ਸਮੁੰਦਰ ਦੇ ਵਿੱਚ ਦਿਖਾਈ ਦਿੰਦਾ ਹੈ ਤੇ ਰਡਾਰ ਦੇ ਉੱਪਰ ਆ ਜਾਂਦਾ ਹੈ। ਤੇ ਜਿਹੜੇ ਚਸ਼ਮਦੀਦ ਇਸ ਐਕਸਪੈਰੀਮੈਂਟ ਦੇ ਵਿੱਚ ਸ਼ਾਮਲ ਸਨ ਉਹਨਾਂ ਦਾ ਕਹਿਣਾ ਸੀ ਕਿ ਅਸੀਂ ਇੱਕ ਗ੍ਰੀਨ ਕਲਰ ਦੀ ਰੋਸ਼ਨੀ ਦੇਖੀ ਸੀ ਜਹਾਜ਼ ਦੇ ਆਲੇ ਦੁਆਲੇ, ਤੇ ਉਸ ਰੋਸ਼ਨੀ ਦੇ ਅੰਦਰ ਹੀ ਇਹ ਜਹਾਜ਼ ਫਿਲਡੇਲਫੀਆ ਤੋਂ ਗਾਇਬ ਹੋ ਗਿਆ। ਤੇ ਜਦੋਂ ਇਹ ਜਹਾਜ਼ ਵਾਪਸ ਫਿਲਡੇਲਫੀਆ ਆਉਂਦਾ ਹੈ ਤਾਂ ਉਸ ਤਰ੍ਹਾਂ ਦੀ ਗ੍ਰੀਨ ਰੋਸ਼ਨੀ ਫਿਰ ਤੋਂ ਆਉਂਦੀ ਹੈ ਤੇ ਇਹ ਜਹਾਜ਼ ਸਾਹਮਣੇ ਖੜਾ ਹੁੰਦਾ ਹੈ ਸਮੁੰਦਰ ਦੇ ਵਿੱਚ। ਕਿਹਾ ਜਾਂਦਾ ਹੈ ਕਿ ਅਮਰੀਕਨ ਨੇਵੀ ਨੇ ਜਦੋਂ ਇਹ ਜਹਾਜ਼ ਦੇ ਉੱਪਰ ਪ੍ਰਯੋਗ ਕੀਤਾ ਸੀ ਤਾਂ ਇਸ ਦੇ ਉੱਪਰ ਕੁਝ ਸੈਨਿਕ ਵੀ ਮੌਜੂਦ ਸਨ, ਤੇ ਬਾਅਦ ਦੇ ਵਿੱਚ ਇਹ ਸੈਨਿਕਾਂ ਦੇ ਵਿੱਚੋਂ ਬਹੁਤ ਜ਼ਿਆਦਾ ਇਦਾਂ ਦੇ ਸੈਨਿਕ ਸੀ ਜਿਨ੍ਹਾਂ ਨੂੰ ਦਿਮਾਗੀ ਬਿਮਾਰੀਆਂ ਲੱਗ ਗਈਆਂ। ਐਕਸਪਰਟ ਤਾਂ ਇਹ ਵੀ ਮੰਨਦੇ ਨੇ ਕਿ ਬਾਰਾਂ ਸੈਨਿਕ ਇਸ ਜਹਾਜ਼ ਦੇ ਵਿੱਚੋਂ ਗਾਇਬ ਵੀ ਹੋ ਗਏ ਸਨ ਜਦੋਂ ਇਹ ਐਕਸਪੈਰੀਮੈਂਟ ਹੋਇਆ ਸੀ, ਤੇ ਬਾਅਦ ਦੇ ਵਿੱਚੋਂ ਕਦੇ ਨਹੀਂ ਮਿਲੇ। ਅਮਰੀਕਾ ਦੀ ਨੇਵੀ ਤੋਂ ਜਦੋਂ ਵੀ ਅਫੀਸ਼ੀਅਲੀ ਪੁੱਛਿਆ ਗਿਆ ਹੈ ਕਿ ਕੀ ਤੁਸੀਂ ਇਦਾਂ ਦਾ ਪ੍ਰਯੋਗ ਕੀਤਾ ਸੀ ਤਾਂ ਅਮਰੀਕਾ ਦੀ ਨੇਵੀ ਨੇ ਹਮੇਸ਼ਾ ਆਪਣੇ ਹੱਥ ਝਾੜੇ ਨੇ ਤੇ ਕਿਹਾ ਹੈ ਕਿ ਅਸੀਂ ਇਦਾਂ ਦਾ ਕਦੇ ਵੀ ਕੋਈ ਪ੍ਰਯੋਗ ਨਹੀਂ ਕੀਤਾ। ਇਸ ਤੋਂ ਅਗਲੀ ਜਿਹੜੀ ਟਾਈਮ ਟਰੈਵਲ ਦੇ ਨਾਲ ਜੁੜੀ ਹੋਈ ਸੱਚੀ ਘਟਨਾ ਹੈ ਉਹ ਹੈ ਜੀ ਮਾਈਕ ਟਾਈਸਨ ਦੀ। ਸੰਨ ਉੱਨੀ ਸੌ ਪਚਾਨਵੇਂ ਦੇ ਵਿੱਚ ਉਹ ਰਿੰਗ ਦੇ ਵਿੱਚ ਖੜੇ ਹੋਏ ਆਪਣੇ ਵਿਰੋਧੀ ਨੂੰ ਧੂਲ ਚਟਾ ਰਹੇ ਸਨ। ਮਾਈਕ ਟਾਈਸਨ ਦੀ ਫਾਈਟ ਦੀ ਜਦੋਂ ਵੀਡੀਓ ਦੇਖੀ ਜਾਂਦੀ ਹੈ ਤਾਂ ਦਰਸ਼ਕਾਂ ਦੇ ਵਿਚਕਾਰ ਇੱਕ ਅਜਿਹਾ ਸ਼ਖਸ ਬੈਠਾ ਨਜ਼ਰ ਆਉਂਦਾ ਹੈ ਜਿਸ ਦੇ ਹੱਥ ਦੇ ਵਿੱਚ ਅੱਜ ਦੇ ਸਮਾਰਟਫੋਨ ਵਰਗਾ ਮੋਬਾਈਲ ਫੋਨ ਹੈ ਤੇ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਜਿਵੇਂ ਉਹ ਇਨਸਾਨ ਆਪਣੇ ਸਮਾਰਟਫੋਨ ਦੇ ਨਾਲ ਮਾਈਕ ਟਾਇਸਨ ਦੇ ਮੈਚ ਦੀ ਰਿਕਾਰਡਿੰਗ ਕਰ ਰਿਹਾ ਸੀ। ਤੇ ਤੁਸੀਂ ਸਾਫ਼-ਸਾਫ਼ ਦੇਖ ਵੀ ਸਕਦੇ ਹੋ ਕਿ ਉਸ ਇਨਸਾਨ ਦੇ ਹੱਥ ਦੇ ਵਿੱਚ ਜਿਹੜੀ ਡਿਵਾਈਸ ਹੈ, ਉਸ ਦੇ ਪਿੱਛੇ ਕੈਮਰਾ ਲੈਂਸ ਵੀ ਦਿਖਾਈ ਦੇ ਰਿਹਾ ਹੈ। ਹੁਣ ਇੱਥੇ ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਜਿਹੜੀ ਇਹ ਸਾਰੀ ਰਿਕਾਰਡਿੰਗ ਹੈ ਸੰਨ ਉੱਨੀ ਸੌ ਪਚਾਨਵੇਂ ਦੀ ਹੈ। ਉਸ ਸਮੇਂ ਤੱਕ ਕੀਪੈਡ ਵਾਲੇ ਫੋਨ ਵੀ ਬਹੁਤ ਘੱਟ ਲੋਕਾਂ ਕੋਲ ਹੋਇਆ ਕਰਦੇ ਸੀ, ਪਰ ਇੱਥੇ ਤਾਂ ਕੋਈ ਮਾਡਰਨ ਸਮਾਰਟਫੋਨ ਲਈ ਬੈਠਾ ਹੈ ਦਰਸ਼ਕਾਂ ਦੇ ਵਿੱਚ। ਬਾਅਦ ਦੇ ਵਿੱਚ ਇਸ ਤਰ੍ਹਾਂ ਦੀਆਂ ਵੀ ਖਬਰਾਂ ਉੱਡੀਆਂ ਕਿ ਜਿਹੜਾ ਇਹ ਇਨਸਾਨ ਸੀ ਫਿਊਚਰ ਤੋਂ ਆਇਆ ਸੀ ਮਾਈਕ ਟਾਇਸਨ ਦਾ ਇਹ ਮੈਚ ਦੇਖਣ, ਤੇ ਫਿਊਚਰ ਦੇ ਸਮਾਰਟਫੋਨ ਦੇ ਨਾਲ ਇਹ ਉਸ ਮੈਚ ਦੀ ਰਿਕਾਰਡਿੰਗ ਵੀ ਕਰ ਰਿਹਾ ਸੀ। ਕਿ ਇਹ ਕੋਈ ਟਾਈਮ ਟਰੈਵਲਰ ਸੀ ਜਿਹੜਾ ਇਤਿਹਾਸਕ ਮੈਚ ਨੂੰ ਆਪਣੇ ਫੋਨ ਦੇ ਵਿੱਚ ਰਿਕਾਰਡ ਕਰਨ ਦੇ ਲਈ ਫਿਊਚਰ ਤੋਂ ਵਾਪਸ ਆਇਆ ਸੀ? ਹੁਣ ਆਪਾਂ ਚੱਲਦੇ ਹਾਂ ਸੰਨ ਉੱਨੀ ਸੌ ਛਿਆਸੀ ਟੋਕੀਓ ਜਾਪਾਨ ਦੇ ਵਿੱਚ, ਜਦੋਂ ਟੋਕੀਓ ਦੇ ਏਅਰਪੋਰਟ ਦੇ ਉੱਪਰ ਇੱਕ ਅਜਿਹਾ ਇਨਸਾਨ ਉਤਰਦਾ ਹੈ ਜਿਹੜਾ ਕਿ ਸਾਇੰਸ ਫਿਕਸ਼ਨ ਮੂਵੀ ਦੇ ਕਿਰਦਾਰ ਵਰਗਾ ਨਜ਼ਰ ਆਉਂਦਾ ਹੈ। ਇਸ ਇਨਸਾਨ ਦੇ ਪਾਸਪੋਰਟ ਦੇ ਉੱਪਰ ਇੱਕ ਅਜਿਹੇ ਦੇਸ਼ ਦਾ ਨਾਮ ਲਿਖਿਆ ਸੀ ਜਿਹੜਾ ਦੁਨੀਆ ਦੇ ਨਕਸ਼ੇ ਉੱਪਰ ਹੀ ਨਹੀਂ ਹੈ। ਇਹ ਦੇਸ਼ ਦਾ ਨਾਮ ਸੀ ਟੋਰਡ। ਜਦੋਂ ਏਅਰਪੋਰਟ ਅਧਿਕਾਰੀ ਇਸ ਇਨਸਾਨ ਤੋਂ ਪੁੱਛਦੇ ਨੇ ਕਿ ਟੋਰਡ ਨਾਮ ਦਾ ਇਹ ਦੇਸ਼ ਪੈਂਦਾ ਕਿੱਥੇ ਹੈ, ਤੂੰ ਸਾਨੂੰ ਸਮਝਾ, ਤਾਂ ਇਹ ਇਨਸਾਨ ਦੱਸਦਾ ਹੈ ਕਿ ਟੋਰਡ ਯੂਰਪ ਦਾ ਇੱਕ ਦੇਸ਼ ਹੈ, ਇਹ ਫਰਾਂਸ ਅਤੇ ਸਪੇਨ ਦੇ ਬਿਲਕੁਲ ਵਿਚਾਲੇ ਪੈਂਦਾ ਹੈ। ਤੇ ਨਾਲ ਹੀ ਇਹ ਇਨਸਾਨ ਇਹ ਵੀ ਦੱਸਦਾ ਹੈ ਕਿ ਜਿਹੜਾ ਟੋਰਡ ਦੇਸ਼ ਹੈ ਉਹ ਅੱਜ ਦਾ ਨਹੀਂ ਬਲਕਿ ਹਜ਼ਾਰ ਸਾਲ ਪੁਰਾਣਾ ਹੈ। ਏਅਰਪੋਰਟ ਅਧਿਕਾਰੀਆਂ ਨੇ ਜਦੋਂ ਇਸ ਸ਼ਖਸ ਨੂੰ ਕਿਹਾ ਕਿ ਤੂੰ ਨਕਸ਼ੇ ਦੇ ਉੱਪਰ ਦੱਸ ਕੇ ਤੇਰਾ ਦੇਸ਼ ਕਿੱਥੇ ਹੈ, ਜਿਸ ਜਗ੍ਹਾ ਦੇ ਉੱਪਰ ਇਹ ਸ਼ਖਸ ਉਂਗਲੀ ਲਗਾਉਂਦਾ ਹੈ ਉੱਥੇ ਇੰਡੋਰਾ ਨਾਮ ਦਾ ਦੇਸ਼ ਹੁੰਦਾ ਹੈ, ਨਾ ਕਿ ਟੋਰਡ ਨਾਮ ਦਾ। ਤਾਂ ਇਹ ਯਾਤਰੀ ਇੱਕਦਮ ਪਰੇਸ਼ਾਨ ਹੋ ਜਾਂਦਾ ਹੈ, ਸ਼ੌਕ ਦੇ ਵਿੱਚ ਚਲਿਆ ਜਾਂਦਾ ਹੈ ਕਿ ਇੱਥੇ ਤਾਂ ਮੇਰਾ ਦੇਸ਼ ਸੀ, ਅੰਡੋਰਾ ਦੇਸ਼ ਇੱਥੇ ਕਿੱਦਾਂ ਆ ਗਿਆ। ਟੋਕੀਓ ਦੀ ਪੁਲਿਸ ਨੂੰ ਲੱਗਦਾ ਹੈ ਕਿ ਇਹ ਇਨਸਾਨ ਝੂਠ ਬੋਲ ਰਿਹਾ ਹੈ ਤੇ ਇੱਧਰ ਉੱਧਰ ਦੀਆਂ ਕਹਾਣੀਆਂ ਬਣਾ ਰਿਹਾ ਹੈ। ਉਹ ਇਸ ਨੂੰ ਗ੍ਰਿਫਤਾਰ ਕਰਕੇ ਹੋਟਲ ਦੇ ਇੱਕ ਰੂਮ ਦੇ ਵਿੱਚ ਛੱਡ ਦਿੰਦੇ ਨੇ ਤੇ ਬਾਹਰ ਦੋ ਪੁਲਿਸ ਵਾਲੇ ਖੜਾ ਦਿੰਦੇ ਨੇ। ਅਗਲੀ ਸਵੇਰ ਜਦੋਂ ਏਅਰਪੋਰਟ ਅਥਾਰਟੀ ਪੁੱਛਗਿੱਛ ਕਰਨ ਦੇ ਲਈ ਹੋਟਲ ਦੇ ਰੂਮ ਦੇ ਵਿੱਚ ਜਾਂਦੀ ਹੈ ਤਾਂ ਇਹ ਇਨਸਾਨ ਅੰਦਰੋਂ ਗਾਇਬ ਹੋ ਚੁੱਕਿਆ ਹੁੰਦਾ ਹੈ। ਕੁਝ ਥਿਊਰੀਆਂ ਦੇ ਮੁਤਾਬਕ ਇਹ ਇਨਸਾਨ ਇੱਕ ਪੈਰਲਲ ਯੂਨੀਵਰਸ ਤੋਂ ਆਇਆ ਸੀ। ਉਸ ਪੈਰਲਲ ਯੂਨੀਵਰਸ ਦੇ ਵਿੱਚ ਇੰਡੋਰਾ ਦੇਸ਼ ਦੀ ਜਗ੍ਹਾ ਤੇ ਟੋਰਡ ਦੇਸ਼ ਮੌਜੂਦ ਸੀ। ਇਹ ਯਾਤਰੀ ਦਾ ਅਚਾਨਕ ਹੀ ਗਾਇਬ ਹੋ ਜਾਣਾ ਟਾਈਮ ਟਰੈਵਲ ਦੀ ਥਿਊਰੀ ਨੂੰ ਪੱਕਾ ਕਰਦਾ ਹੈ ਕਿ ਟਾਈਮ ਟਰੈਵਲ ਇਸ ਦੁਨੀਆ ਦੇ ਉੱਪਰ ਮੌਜੂਦ ਹੈ। ਇਸ ਤੋਂ ਅੱਗੇ ਆਪਾਂ ਚੱਲਦੇ ਹਾਂ ਕੈਨੇਡਾ ਦੇ ਵਿੱਚ। ਉੱਨੀ ਸੌ ਇਕਤਾਲੀ ਦੇ ਕੈਨੇਡਾ ਦੇ ਕਿਸੇ ਪੁਲ ਦੇ ਉਦਘਾਟਨ ਦੇ ਸਮੇਂ ਇਹ ਤਸਵੀਰ ਖਿੱਚੀ ਗਈ ਸੀ। ਪਹਿਲੀ ਨਜ਼ਰ ਦੇ ਵਿੱਚ ਜਦੋਂ ਤੁਸੀਂ ਇਸ ਤਸਵੀਰ ਨੂੰ ਦੇਖੋਗੇ ਤਾਂ ਤੁਹਾਨੂੰ ਲੱਗਿਆ ਕਿ ਇਹ ਇੱਕ ਦੇਖਣ ਦੇ ਵਿੱਚ ਇਤਿਹਾਸਕ ਤਸਵੀਰ ਹੈ, ਪਰ ਜਿਵੇਂ ਹੀ ਤੁਹਾਡੀ ਨਜ਼ਰ ਇਸ ਆਦਮੀ ਦੇ ਉੱਪਰ ਪਵੇਗੀ ਤੁਸੀਂ ਵੀ ਹੈਰਾਨ ਰਹਿ ਜਾਓਗੇ, ਕਿਉਂਕਿ ਜਿਹੜੀ ਇਸਨੇ ਟੀ-ਸ਼ਰਟ ਪਾਈ ਹੈ ਉਸ ਦਾ ਪ੍ਰਿੰਟ ਉਹ ਜ਼ਮਾਨੇ ਦੇ ਵਿੱਚ ਤਾਂ ਹੈ ਹੀ ਨਹੀਂ ਸੀ ਤੇ ਇਹ ਇਨਸਾਨ ਦੇ ਜਿਹੜੇ ਸਟਾਈਲ ਸਨਗਲਾਸ ਲੱਗੇ ਹੋਏ ਨੇ ਇਹ ਵੀ ਉਸ ਦੌਰ ਦੇ ਨਹੀਂ ਲੱਗਦੇ। ਮਤਲਬ ਕਿ ਇਹ ਇਨਸਾਨ ਦਾ ਜਿਹੜਾ ਪਹਿਰਾਵਾ ਹੈ ਉਸ ਦੇ ਸਨਗਲਾਸਿਸ ਤੋਂ ਲੈ ਕੇ ਇਸ ਦੀ ਟੀ-ਸ਼ਰਟ ਵਗੈਰਾ ਉਹ ਸਾਰਾ ਮਾਡਰਨ ਜ਼ਮਾਨੇ ਦਾ ਹੈ। ਇਸ ਤੋਂ ਵੀ ਜ਼ਿਆਦਾ ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਇਸ ਦੇ ਹੱਥ ਦੇ ਵਿੱਚ ਇੱਕ ਛੋਟਾ ਜਿਹਾ ਪੋਰਟੇਬਲ ਕੈਮਰਾ ਵੀ ਹੈ, ਜਦਕਿ ਉਸ ਦੌਰ ਦੇ ਜਿਹੜੇ ਕੈਮਰੇ ਸਨ ਉਹ ਬਹੁਤ ਜ਼ਿਆਦਾ ਵੱਡੇ ਅਤੇ ਭਾਰੀ ਭਰਕਮ ਹੁੰਦੇ ਸੀ। ਇਹ ਇਨਸਾਨ ਦੀ ਪੂਰੀ ਲੁੱਕ ਤੇ ਇਸ ਦਾ ਅੰਦਾਜ਼ ਇਸ ਨੂੰ ਭੀੜ ਤੋਂ ਬਿਲਕੁਲ ਅਲੱਗ ਬਣਾ ਦਿੰਦਾ ਹੈ। ਇੰਨੀਆਂ ਸਾਰੀਆਂ ਮਾਡਰਨ ਚੀਜ਼ਾਂ ਦਾ ਇੱਕ ਹੀ ਇਨਸਾਨ ਦੇ ਕੋਲ ਹੋਣਾ ਉਸ ਸਮੇਂ ਇਹ ਸਾਰੀ ਪਹੇਲੀ ਨੂੰ ਗੁੰਝਲਦਾਰ ਬਣਾਉਂਦਾ ਹੈ। ਹੁਣ ਆਪਾਂ ਚੱਲਦੇ ਹਾਂ ਸੰਨ ਦੋ ਹਜ਼ਾਰ ਤਿੰਨ ਦੇ ਵਿੱਚ ਅਮਰੀਕਾ ਦੇ ਅੰਦਰ F B I Carl Anderson ਨਾਮ ਦੇ ਇੱਕ ਸ਼ਖਸ ਨੂੰ ਗ੍ਰਿਫਤਾਰ ਕਰਦੀ ਹੈ ਸ਼ੇਅਰ ਬਾਜ਼ਾਰ ਦੇ ਵਿੱਚ ਧੋਖਾਧੜੀ ਕਰਨ ਦੇ ਲਈ। ਇਹ ਇਨਸਾਨ ਦੇ ਉੱਪਰ ਆਰੋਪ ਲੱਗਦੇ ਨੇ ਕਿ ਇਸ ਨੇ ਸਿਰਫ ਦੋ ਹਫ਼ਤਿਆਂ ਦੇ ਵਿੱਚ ਹੀ ਅੱਠ ਸੌ ਡਾਲਰ ਲਗਾਏ ਅਤੇ ਸਾਢੇ ਤਿੰਨ ਸੌ ਮਿਲੀਅਨ ਡਾਲਰ ਕਮਾ ਲਏ। ਇਹ ਇਨਸਾਨ ਨੇ ਇੱਕ ਸੌ ਛੱਬੀ ਅਜਿਹੀ ਮੁਸ਼ਕਲ ਜਗ੍ਹਾ ਦੇ ਉੱਪਰ ਟ੍ਰੇਡ ਕੀਤਾ ਸੀ ਜਿੱਥੋਂ ਜਿੱਤਣਾ ਲਗਭਗ ਨਾਮੁਮਕਿਨ ਸੀ, ਪਰ ਇਹ ਹਰ ਵਾਰ ਜਿੱਤਦਾ ਹੈ, ਹਰ ਵਾਰ ਪੈਸਾ ਕਮਾਉਂਦਾ ਹੈ। ਇਸ ਨੇ ਸਿਰਫ ਦੋ ਹਫ਼ਤਿਆਂ ਦੇ ਵਿੱਚ ਅੱਠ ਸੌ ਡਾਲਰ ਇਨਵੈਸਟ ਕੀਤੇ ਅਤੇ ਕਮਾਏ ਸਾਢੇ ਤਿੰਨ ਸੌ ਮਿਲੀਅਨ। ਐਫ ਬੀ ਆਈ ਜਦੋਂ ਇਸ ਇਨਸਾਨ ਤੋਂ ਪੁੱਛਗਿੱਛ ਕਰਦੀ ਹੈ ਤਾਂ ਸਟਾਰਟਿੰਗ ਦੇ ਵਿੱਚ ਤਾਂ ਇਹ ਕੋਈ ਉਹਨਾਂ ਨੂੰ ਰਾਹ ਸਿਰਾ ਨਹੀਂ ਫੜਾਉਂਦਾ, ਪਰ ਜਦੋਂ ਐਫ ਬੀ ਆਈ ਸਖਤੀ ਕਰਦੀ ਹੈ ਤਾਂ ਇਹ ਜਿਹੜੇ ਦਾਅਵੇ ਕਰਦਾ ਹੈ ਜਾਂ ਜਿਹੜੀਆਂ ਚੀਜ਼ਾਂ ਨੂੰ ਖੋਲਦਾ ਹੈ ਉਸ ਦੌਰਾਨ ਸਾਰੇ ਹੈਰਾਨ ਹੋ ਜਾਂਦੇ ਨੇ। ਐਂਡਰਿਊ ਐਫ ਬੀ ਆਈ ਨੂੰ ਕਹਿੰਦਾ ਹੈ ਕਿ ਉਹ ਫਿਊਚਰ ਦੇ ਵਿੱਚੋਂ ਆਇਆ ਹੈ, ਬਾਈ ਸੌ ਛਪੰਜਾ ਸੰਨ ਦੇ ਵਿੱਚੋਂ, ਉਹ ਇੱਕ ਟਾਈਮ ਟਰੈਵਲਰ ਹੈ। ਇਸ ਲਈ ਐਂਡਰਿਊ ਕਹਿੰਦਾ ਹੈ ਕਿ ਮੈਨੂੰ ਪਤਾ ਸੀ ਕਿ ਕਿਹੜੇ ਸ਼ੇਅਰ ਨੇ ਉੱਪਰ ਜਾਣਾ ਹੈ, ਮੈਂ ਉਹਨਾਂ ਸ਼ੇਅਰਾਂ ਦੇ ਵਿੱਚ ਹੀ ਇਨਵੈਸਟ ਕੀਤਾ ਤੇ ਉੱਥੋਂ ਹੀ ਮੈਨੂੰ ਇੰਨਾ ਜ਼ਿਆਦਾ ਪ੍ਰੋਫਿਟ ਹੋਇਆ। ਐਂਡਰਿਊ ਐਫ ਬੀ ਆਈ ਨੂੰ ਕਹਿੰਦਾ ਹੈ ਕਿ ਜੇਕਰ ਤੁਸੀਂ ਮੈਨੂੰ ਛੱਡ ਦੋਗੇ ਤਾਂ ਮੈਂ ਤੁਹਾਨੂੰ ਫਿਊਚਰ ਦੇ ਵਿੱਚ ਹੋਣ ਵਾਲੀਆਂ ਕੁਝ ਭਵਿੱਖਬਾਣੀਆਂ ਦੱਸ ਦੂੰਗਾ ਕਿ ਫਿਊਚਰ ਦੇ ਵਿੱਚ ਅੱਗੇ ਕੀ ਕੀ ਹੋਣਾ ਹੈ। ਉਹ ਦੱਸਦਾ ਹੈ ਕਿ ਮੈਂ ਫਿਊਚਰ ਦੇ ਵਿੱਚੋਂ ਆਇਆ ਹਾਂ ਤੇ ਮੈਨੂੰ ਇਹ ਸਾਰੀਆਂ ਚੀਜ਼ਾਂ ਦੇ ਬਾਰੇ ਪਤਾ ਹੈ, ਜਿਵੇਂ ਕਿ ਏਡਸ ਦਾ ਇਲਾਜ ਕੀ ਹੈ, ਅਸਾਮਾ ਬਿਨ ਲਾਦੇਨ ਕਿਹੜੇ ਟਿਕਾਣੇ ਦੇ ਉੱਪਰ ਲੁਕਿਆ ਹੋਇਆ ਹੈ। ਪਰ ਐਫ ਬੀ ਆਈ ਇਸ ਇਨਸਾਨ ਦੀ ਕਿਸੇ ਵੀ ਗੱਲ ਦੇ ਉੱਪਰ ਯਕੀਨ ਨਹੀਂ ਕਰਦੀ ਤੇ ਉਸ ਨੂੰ ਅੰਦਰ ਬੰਦ ਕਰ ਦਿੰਦੀ ਹੈ। ਫਿਰ ਦੋ ਘੰਟਿਆਂ ਬਾਅਦ ਇੱਕ ਅਣਜਾਣ ਇਨਸਾਨ ਆਉਂਦਾ ਹੈ, ਐਂਡਰਿਊ ਦੀ ਜ਼ਮਾਨਤ ਦੇ ਪੈਸੇ ਭਰਦਾ ਹੈ ਤੇ ਉਸ ਨੂੰ ਜ਼ਮਾਨਤ ਤੇ ਛੁਡਾ ਕੇ ਲੈ ਜਾਂਦਾ ਹੈ। ਉਹ ਦਿਨ ਤੋਂ ਬਾਅਦ ਅੱਜ ਦਾ ਦਿਨ ਹੈ ਐਂਡਰਿਊ ਦਾ, ਅੱਜ ਤੱਕ ਵੀ ਕਿਤੇ ਕੋਈ ਪਤਾ ਨਹੀਂ ਲੱਗਿਆ ਕਿ ਉਹ ਹੈ ਕਿੱਥੇ ਜਾਂ ਕਿੱਥੇ ਗਾਇਬ ਹੋ ਗਿਆ। ਜਦੋਂ ਐਂਡਰਿਊ ਦਾ ਰਿਕਾਰਡ ਲੱਭਣ ਦੀ ਕੋਸ਼ਿਸ਼ ਕੀਤੀ ਗਈ ਤਾਂ ਅਮਰੀਕਾ ਦੇ ਵਿੱਚ ਉਸ ਦਾ ਰਿਕਾਰਡ ਹੀ ਨਹੀਂ ਮਿਲਿਆ। ਇਸ ਤਰ੍ਹਾਂ ਲੱਗ ਰਿਹਾ ਸੀ ਕਿ ਐਂਡਰਿਊ ਨਾਮ ਦਾ ਇਹ ਇਨਸਾਨ ਇਹ ਦੁਨੀਆ ਦਾ ਹੈ ਹੀ ਨਹੀਂ ਸੀ, ਉਹ ਫਿਊਚਰ ਤੋਂ ਆਇਆ ਸੀ ਤੇ ਫਿਊਚਰ ਦੇ ਵਿੱਚ ਹੀ ਵਾਪਸ ਚਲਿਆ ਗਿਆ। ਇਸ ਤੋਂ ਅੱਗੇ ਆਪਾਂ ਚੱਲਦੇ ਹਾਂ ਅਮਰੀਕਾ ਦੇ ਨਿਊਯਾਰਕ ਦੇ ਵਿੱਚ ਹੀ। ਤੁਸੀਂ ਕਲਪਨਾ ਕਰੋ ਕਿ ਤੁਸੀਂ ਉੱਨੀਵੀਂ ਸਦੀ ਦੇ ਕੱਪੜੇ ਪਾ ਕੇ ਅਚਾਨਕ ਹੀ ਨਿਊਯਾਰਕ ਦੇ ਟਾਈਮ ਸਕੁਏਅਰ ਦੇ ਉੱਪਰ ਪਹੁੰਚ ਜਾਂਦੇ ਹੋ। ਅਜਿਹਾ ਹੀ ਹੋਇਆ ਸੀ ਸੰਨ ਉੱਨੀ ਸੌ ਇਕਵੰਜਾ ਦੇ ਵਿੱਚ ਰੋਡੋਲਫ ਫਿੰਚ ਦੇ ਨਾਲ। ਇਹ ਇਨਸਾਨ ਅਚਾਨਕ ਨਿਊਯਾਰਕ ਟਾਈਮਸ ਦੇ ਉੱਪਰ ਪਹੁੰਚ ਜਾਂਦਾ ਹੈ ਤੇ ਇਹ ਬਹੁਤ ਜ਼ਿਆਦਾ ਘਬਰਾਇਆ ਹੋਇਆ ਹੁੰਦਾ ਹੈ ਤੇ ਜਿਹੜੇ ਇਸਨੇ ਕੱਪੜੇ ਪਾਏ ਹੋਏ ਸਨ ਉਹ ਵੀ ਇੱਕ ਸਦੀ ਪੁਰਾਣੇ ਸੀ, ਮਤਲਬ ਕਿ ਇੱਕ ਸਦੀ ਪਹਿਲਾਂ ਜਿੱਦਾਂ ਦੇ ਲੋਕ ਅਮਰੀਕਾ ਦੇ ਅੰਦਰ ਕੱਪੜੇ ਪਾਉਂਦੇ ਸੀ ਉਸ ਤਰ੍ਹਾਂ ਦੇ ਇਸਨੇ ਕੱਪੜੇ ਪਹਿਨੇ ਹੋਏ ਸੀ। ਇਸ ਤੋਂ ਪਹਿਲਾਂ ਕਿ ਇਹ ਕੁਝ ਸਮਝ ਪਾਉਂਦਾ, ਪਿੱਛੋਂ ਇੱਕ ਟੈਕਸੀ ਆਉਂਦੀ ਹੈ ਤੇ ਇਸ ਨੂੰ ਹਿੱਟ ਕਰ ਦਿੰਦੀ ਹੈ ਤੇ ਮੌਕੇ ਤੇ ਹੀ ਟਾਈਮ ਸਕੁਏਅਰ ਦੇ ਉੱਪਰ ਇਸ ਦੀ ਮੌਤ ਹੋ ਜਾਂਦੀ ਹੈ। ਨਿਊਯਾਰਕ ਪੁਲਿਸ ਨੂੰ ਇਸ ਦੀ ਜੇਬ ਦੇ ਵਿੱਚੋਂ ਜਿਹੜਾ ਸਮਾਨ ਮਿਲਦਾ ਹੈ ਉਹ ਹੈਰਾਨ ਕਰਨ ਵਾਲਾ ਹੁੰਦਾ ਹੈ। ਇਸ ਇਨਸਾਨ ਦੀ ਜੇਬ ਦੇ ਵਿੱਚ ਅਠਾਰਾਂ ਸੌ ਛਿਹੱਤਰ ਦੇ ਜ਼ਮਾਨੇ ਦੇ ਅਮਰੀਕਨ ਸਿੱਕੇ ਸਨ ਤੇ ਉਸ ਦੌਰ ਦਾ ਹੀ ਇੱਕ ਲੈਟਰ ਅਤੇ ਵਿਜ਼ਿਟਿੰਗ ਕਾਰਡ ਇਸ ਦੀ ਜੇਬ ਵਿੱਚ ਸੀ। ਤੇ ਜਦੋਂ ਪੁਰਾਣਾ ਰਿਕਾਰਡ ਜਾ ਕੇ ਖੋਲ੍ਹਿਆ ਗਿਆ ਤਾਂ ਉਸ ਦੇ ਵਿੱਚ ਪਤਾ ਲੱਗਿਆ ਅਠਾਰਾਂ ਸੌ ਛਿਹੱਤਰ ਦੇ ਵਿੱਚ ਰੋਡੋਲਫ ਫਿੰਚ ਨਾਮ ਦਾ ਇੱਕ ਆਦਮੀ ਅਚਾਨਕ ਹੀ ਗਾਇਬ ਹੋ ਗਿਆ ਸੀ। ਮਤਲਬ ਕਿ ਅਮਰੀਕਾ ਦੇ ਪੁਰਾਣੇ ਰਿਕਾਰਡ ਦੇ ਵਿੱਚ ਵੀ, ਇੱਕ ਸਦੀ ਪੁਰਾਣੇ ਰਿਕਾਰਡ ਦੇ ਵਿੱਚ ਵੀ ਇਹ ਇਨਸਾਨ ਦਾ ਨਾਮ ਪਤਾ ਦਰਜ ਸੀ। ਕਿਹਾ ਜਾਂਦਾ ਹੈ ਕਿ ਇਹ ਇਨਸਾਨ ਚੁਹੱਤਰ ਸਾਲ ਦਾ ਇੱਕ ਲੰਬਾ ਟਾਈਮ ਟਰੈਵਲ ਕਰਕੇ ਅੱਜ ਦੇ ਸਮੇਂ ਦੇ ਵਿੱਚ ਪਹੁੰਚ ਗਿਆ ਸੀ, ਫਿਊਚਰ ਦੇ ਵਿੱਚ ਪਹੁੰਚ ਗਿਆ ਸੀ। ਇਸ ਤੋਂ ਅੱਗੇ ਚੱਲਦੇ ਹਾਂ ਆਪਾਂ ਫਰਾਂਸ ਦੇ ਵਿੱਚ, ਜਿੱਥੇ ਦੋ ਬ੍ਰਿਟਿਸ਼ ਔਰਤਾਂ ਸਾਇਲੈਂਟ ਮੋਬਲੀ ਅਤੇ ਐਲਨ ਫਰਾਂਸ ਦੇ ਮਸ਼ਹੂਰ ਵਰਸੇਲੀ ਮਹਿਲ ਦੇ ਵਿੱਚ ਘੁੰਮ ਰਹੀਆਂ ਹੁੰਦੀਆਂ ਨੇ। ਇਹ ਜਦੋਂ ਉਸ ਮਹਿਲ ਦੇ ਬਗੀਚੇ ਦੇ ਵਿੱਚ ਘੁੰਮ ਰਹੀਆਂ ਹੁੰਦੀਆਂ ਨੇ ਤਾਂ ਅਚਾਨਕ ਹੀ ਇਹ ਮਹਿਸੂਸ ਕਰਦੀਆਂ ਨੇ ਕਿ ਕੁਝ ਇੱਕਦਮ ਬਦਲ ਗਿਆ ਹੈ। ਇਹਨਾਂ ਨੂੰ ਅਜੀਬ ਤਰ੍ਹਾਂ ਦੀ ਬੇਚੈਨੀ ਜਿਹੀ ਮਹਿਸੂਸ ਹੋਣ ਲੱਗ ਗਈ ਤੇ ਇਹ ਦੇਖਦੀਆਂ ਨੇ ਕਿ ਇਹਨਾਂ ਦੇ ਆਲੇ ਦੁਆਲੇ ਅਠਾਰਵੀਂ ਸਦੀ ਦੇ ਕੱਪੜੇ ਪਾਏ ਲੋਕ ਚੱਲ ਫਿਰ ਰਹੇ ਹੁੰਦੇ ਨੇ ਉਸ ਬਗੀਚੇ ਦੇ ਅੰਦਰ, ਉਹ ਮਹਿਲ ਦੇ ਅੰਦਰ। ਉਸ ਬਗੀਚੇ ਦੇ ਵਿੱਚ ਖੜੀਆਂ ਹੋਈਆਂ ਇਹ ਬ੍ਰਿਟਿਸ਼ ਔਰਤਾਂ ਜਦੋਂ ਆਲੇ ਦੁਆਲੇ ਧਿਆਨ ਦਿੰਦੀਆਂ ਨੇ ਤਾਂ ਦੇਖਦੀਆਂ ਨੇ ਕਿ ਮਹਿਲ ਦੇ ਆਲੇ ਦੁਆਲੇ ਜਿਹੜੇ ਪੁਲ ਬਣੇ ਹੋਏ ਨੇ ਉਹ ਵੀ ਪੁਰਾਣੇ ਦੌਰ ਦੇ ਨੇ, ਜਦ ਕਿ ਉਹੀ ਰਸਤੇ ਰਾਹੀਂ ਇਹ ਔਰਤਾਂ ਕੁਝ ਸਮਾਂ ਪਹਿਲਾਂ ਹੀ ਮਹਿਲ ਦੇ ਵਿੱਚ ਆਈਆਂ ਸੀ, ਉਦੋਂ ਉੱਥੇ ਕੋਈ ਵੀ ਪੁਲ ਨਹੀਂ ਸੀ। ਫਿਰ ਇਹਨਾਂ ਨੂੰ ਪਤਾ ਲੱਗਦਾ ਹੈ ਕਿ ਫਰਾਂਸ ਦੀ ਕ੍ਰਾਂਤੀ ਦੇ ਸਮੇਂ ਜਿਹੜੀ ਰਾਣੀ ਸੀ ਮੈਰੀ ਕੈਂਟਕੀ ਇਹ ਉਸ ਦੇ ਸਮੇਂ ਦੇ ਵਿੱਚ ਆ ਗਈਆਂ ਨੇ। ਇਹ ਦੋਨੇ ਘਬਰਾ ਕੇ ਇੱਕਦਮ ਮਹਿਲ ਤੋਂ ਬਾਹਰ ਨਿਕਲਦੀਆਂ ਨੇ। ਜਿਵੇਂ ਹੀ ਇਹ ਬਾਹਰ ਆਉਂਦੀਆਂ ਨੇ ਤਾਂ ਸਾਰਾ ਕੁਝ ਨਾਰਮਲ ਹੋ ਜਾਂਦਾ ਹੈ। ਬਾਅਦ ਦੇ ਵਿੱਚ ਇਹਨਾਂ ਨੇ ਆਪਣੀ ਇਸ ਘਟਨਾ ਦੇ ਉੱਪਰ ਇੱਕ ਕਿਤਾਬ ਵੀ ਲਿਖੀ, ਜਿਸ ਦਾ ਨਾਮ ਸੀ ਐਨ ਐਡਵਾਂਟਰੀ। ਇਹ ਸਾਰੀ ਘਟਨਾ ਨੂੰ ਮੁਬਰਲੀ ਜਾਰਡਨ ਇਨਸੀਡੈਂਟ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇਦਾਂ ਹੀ ਸੰਨ ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਇੱਕ ਦੇ ਵਿਚਾਲੇ ਇੱਕ ਇਨਸਾਨ ਇੰਟਰਨੈਟ ਦੇ ਉੱਪਰ ਆਉਂਦਾ ਹੈ ਤੇ ਤਹਿਲਕਾ ਮਚਾ ਦਿੰਦਾ ਹੈ। ਇਹ ਇਨਸਾਨ ਦਾ ਕਹਿਣਾ ਸੀ ਕਿ ਇਸ ਦਾ ਨਾਮ ਜੌਨ ਟੈਟ ਹੈ ਤੇ ਸੰਨ ਵੀਹ ਸੌ ਛੱਤੀ ਤੋਂ ਇਹ ਆਇਆ ਹੈ। ਇਹ ਦੱਸਦਾ ਹੈ ਕਿ ਮੈਂ ਇੱਕ ਅਮਰੀਕਨ ਸੈਨਿਕ ਹਾਂ ਤੇ ਅਮਰੀਕਾ ਦੀ ਸੈਨਾ ਨੇ ਹੀ ਮੈਨੂੰ ਵਾਪਸ ਪਾਸਟ ਦੇ ਵਿੱਚ ਭੇਜਿਆ ਹੈ। ਜੌਨ ਟੈਟ ਨੇ ਆਪਣੀ ਟਾਈਮ ਮਸ਼ੀਨ ਦੀਆਂ ਫੋਟੋਆਂ ਨੂੰ ਵੀ ਇੰਟਰਨੈਟ ਦੇ ਉੱਪਰ ਅਪਲੋਡ ਕੀਤਾ ਤੇ ਉਸ ਦੇ ਚੱਲਣ ਦਾ ਤਰੀਕਾ ਵੀ ਦੱਸਿਆ। ਜੌਨ ਟੈਟ ਨੇ ਭਵਿੱਖ ਦੇ ਵਿੱਚ ਹੋਣ ਵਾਲੀਆਂ ਕਈ ਚੀਜ਼ਾਂ ਦੀ ਭਵਿੱਖਬਾਣੀ ਵੀ ਕੀਤੀ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਹ ਚੀਜ਼ਾਂ ਧਰਤੀ ਦੇ ਉੱਪਰ ਹੋਣਗੀਆਂ, ਜਿਵੇਂ ਕਿ ਅਮਰੀਕਾ ਦੇ ਅੰਦਰ ਇੱਕ ਗ੍ਰਹਿ ਯੁੱਧ ਸ਼ੁਰੂ ਹੋਵੇਗਾ ਤੇ ਮਹਾਮਾਰੀ ਪਵੇਗੀ। ਜੌਨ ਟੈਟ ਦੱਸਦਾ ਹੈ ਕਿ ਉਸ ਦਾ ਮਿਸ਼ਨ ਹੈ ਉੱਨੀ ਸੌ ਪਚੱਤਰ ਦੇ ਵਿੱਚ ਵਾਪਸ ਜਾਣਾ ਤੇ ਉੱਥੇ ਜਾ ਕੇ I B M ਪੰਜ ਸੌ ਇੱਕ ਕੰਪਿਊਟਰ ਨੂੰ ਹਾਸਲ ਕਰਨਾ। ਜੌਨ ਟੈਟ ਕਹਿੰਦਾ ਹੈ ਕਿ ਫਿਊਚਰ ਦੇ ਵਿੱਚ ਇਹ ਕੰਪਿਊਟਰ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਤੇ ਸੰਨ ਦੋ ਹਜ਼ਾਰ ਇੱਕ ਦੇ ਦਸੰਬਰ ਦੇ ਵਿੱਚ ਜੌਨ ਟੈਟ ਅਚਾਨਕ ਪੋਸਟ ਕਰਨਾ ਬੰਦ ਕਰ ਦਿੰਦਾ ਹੈ ਤੇ ਬਾਅਦ ਦੇ ਵਿੱਚ ਉਸ ਦਾ ਕੋਈ ਵੀ ਪਤਾ ਨਹੀਂ ਲੱਗਦਾ ਕਿ ਉਹ ਕਿੱਥੇ ਗਿਆ। ਜੌਨ ਟੈਟ ਕੌਣ ਸੀ, ਕਿੱਥੋਂ ਆਇਆ ਸੀ ਤੇ ਕਿੱਥੇ ਚਲਿਆ ਗਿਆ, ਇਸ ਦੇ ਬਾਰੇ ਕੋਈ ਵੀ ਨਹੀਂ ਜਾਣਦਾ। ਨੰਬਰ ਇੱਕ ਤੇ ਜਿਹੜੀ ਮੈਂ ਤੁਹਾਨੂੰ ਭੇਦ ਭਰੀ ਚੀਜ਼ ਦੱਸਣ ਜਾ ਰਿਹਾ ਹਾਂ, ਜੇਕਰ ਇਹ ਸੱਚ ਹੈ ਤਾਂ ਇਨਸਾਨੀ ਇਤਿਹਾਸ ਦੀ ਇਹ ਅੱਜ ਤੱਕ ਦੀ ਸਭ ਤੋਂ ਵੱਡੀ ਖੋਜ ਹੋਵੇਗੀ। ਇਹ ਕਹਾਣੀ ਹੈ ਜੀ ਵੈਟੀਕਨ ਦੇ ਕ੍ਰੋਨੋਵਾਈਸਰ ਦੀ। ਉੱਨੀ ਸੌ ਪੰਜਾਹ ਦੇ ਦਹਾਕੇ ਦੇ ਵਿੱਚ ਵੈਟੀਕਨ ਦੇ ਕੁਝ ਵਿਗਿਆਨੀ ਤੇ ਫਾਦਰ ਪਲਗਾਂਸੀ ਆਰਨੇਟੀ ਮਿਲ ਕੇ ਇੱਕ ਅਜਿਹੀ ਮਸ਼ੀਨ ਬਣਾਉਂਦੇ ਨੇ ਜਿਹੜੀ ਫਿਊਚਰ ਅਤੇ ਪਾਸਟ ਦੇ ਵਿੱਚ ਹੋਈਆਂ ਚੀਜ਼ਾਂ ਨੂੰ ਦਿਖਾ ਸਕਦੀ ਹੈ ਅਤੇ ਸੁਣਾ ਸਕਦੀ ਹੈ। ਫਾਦਰ ਆਰਨੇਟੀ ਦਾਅਵਾ ਕਰਦੇ ਨੇ ਕਿ ਉਹਨਾਂ ਨੇ ਪਾਸਟ ਦੇ ਵਿੱਚ ਜਾ ਕੇ ਆਪਣੀ ਇਸ ਮਸ਼ੀਨ ਦੇ ਨਾਲ ਖੁਦ ਦੇਖਿਆ ਹੈ ਜੀਸੂ ਮਸੀਹ ਨੂੰ ਸੂਲੀ ਦੇ ਉੱਪਰ ਚੜ੍ਹਦੇ ਹੋਏ, ਤੇ ਉਹਨਾਂ ਨੇ ਪਾਸਟ ਦੇ ਵਿੱਚ ਦਿੱਤੇ ਗਏ ਨਪੋਲੀਅਨ ਦੇ ਭਾਸ਼ਣਾਂ ਨੂੰ ਵੀ ਸੁਣਿਆ ਹੈ ਤੇ ਉਹਨਾਂ ਨੇ ਰੋਮ ਦੇ ਪੁਰਾਣੇ ਨਾਟਕਾਂ ਨੂੰ ਵੀ ਦੇਖਿਆ ਹੈ ਪਿੱਛੇ ਜਾ ਕੇ ਇਸ ਮਸ਼ੀਨ ਦੇ ਜ਼ਰੀਏ। ਫਾਦਰ ਆਰਨੇਟੀ ਨੇ ਆਪਣੀ ਮੌਤ ਤੋਂ ਪਹਿਲਾਂ ਕਿਹਾ ਸੀ ਕਿ ਵੈਟੀਕਨ ਸਿਟੀ ਨੇ ਉਹਨਾਂ ਦੀ ਇਹ ਮਸ਼ੀਨ ਨੂੰ ਤਬਾਹ ਕਰ ਦਿੱਤਾ ਸੀ ਕਿਉਂਕਿ ਇਹ ਮਸ਼ੀਨ ਬਹੁਤ ਜ਼ਿਆਦਾ ਖਤਰਨਾਕ ਸੀ, ਜੇਕਰ ਇਹ ਗਲਤ ਇਨਸਾਨ ਦੇ ਹੱਥ ਦੇ ਵਿੱਚ ਪੈ ਜਾਂਦੀ ਤਾਂ ਦੁਨੀਆ ਤਬਾਹ ਹੋ ਜਾਣੀ ਸੀ। ਪਰ ਵੈਟੀਕਨ ਸਿਟੀ ਤੋਂ ਜਦੋਂ ਵੀ ਇਸ ਮਸ਼ੀਨ ਦੇ ਬਾਰੇ ਕੁਝ ਪੁੱਛਿਆ ਜਾਂਦਾ ਹੈ ਤਾਂ ਉਹ ਹਮੇਸ਼ਾ ਇਹ ਗੱਲ ਤੋਂ ਇਨਕਾਰ ਕਰਦੇ ਨੇ ਕਿ ਅਜਿਹੀ ਕੋਈ ਵੀ ਮਸ਼ੀਨ ਨਾ ਵੈਟੀਕਨ ਸਿਟੀ ਦੇ ਵਿੱਚ ਹੈ ਨਾ ਪਹਿਲਾਂ ਸੀ। ਇਹ ਸਨ ਜੀ ਟਾਈਮ ਟਰੈਵਲ ਦੇ ਨਾਲ ਜੁੜੀਆਂ ਹੋਈਆਂ ਕੁਝ ਰੌਚਕ ਸੱਚੀਆਂ ਘਟਨਾਵਾਂ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ। ਸਾਡੇ YouTube ਦੇ ਚੈਨਲ Jot Tv ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।